ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਸੁਖਪ੍ਰੀਤ ਆ ਜੀ।
ਜੀ ਦੀ ਮੌਤ ਹੋਈ ਹੈ, ਕੀ ਲੱਗਦਾ ਜੀ ਤੁਹਾਨੂੰ?
ਮੇਰੇ ਘਰ ਵਾਲਾ ਜੀ
ਕੀ ਕਾਰਨ ਬਣਿਆ, ਤੁਹਾਨੂੰ ਕੋਈ ਲੱਗਿਆ ਪਤਾ?
ਕੋਈ ਪਤਾ ਨਹੀਂ ਲੱਗਾ ਵੀਰ ਜੀ। ਇਹ ਪਹਿਲਾਂ ਏਕਮ ਦੇ ਲੱਗਾ ਹੋਇਆ ਸੀ, 1.5-2 ਸਾਲ ਹੋ ਗਏ ਸੀ ਏਕਮ ਦੇ ਲੱਗਾ ਸੀਗਾ, ਤੇ ਮੁੜ ਕੇ ਇਹਨੇ ਪੱਟ ਲਿਆ ਇੱਥੇ ਟਾਇਰਾਂ ਵਾਲੇ ਨੇ, ਪਤਾ ਨਹੀਂ ਮੈਨੂੰ ਤਾਂ ਉਹ ਕੀ ਆ, ਉਹਨੇ ਪੱਟ ਲਿਆ। ਕਹਿੰਦਾ ਤੈਨੂੰ ਕਿੰਨੀ ਤਨਖਾਹ ਦਿੰਦਾ ਵਾ? ਕਹਿੰਦਾ 10,000 ਦਿੰਦਾ। ਕਹਿੰਦਾ ਮੈਂ ਤੈਨੂੰ 15 ਦਊਂਗਾ। ਕਹਿੰਦਾ 15 ਦੇ ਕੇ ਤੂੰ ਮੇਰੇ ਵੱਲੀ ਆ ਜਾ। ਚੱਲ ਉਹਦੇ ਵੱਲੀ ਆ ਗਿਆ, ਚੱਲ ਵਧੀਆ ਰਿਹਾ। ਮੁੜ ਕੇ ਫਿਰ ਮੈਨੂੰ ਨਹੀਂ ਪਤਾ ਵੀ ਇਹਨੇ ਕੀ ਕੀਤਾ ਕੀ ਨਹੀਂ। ਮੁੜ ਕੇ ਇਹਨੇ ਵੀ ਮੈਂ ਉਹਨੂੰ ਮੌਤ ਕਰਤੀ, ਉਹਦੀ ਲੜਾਈ ਹੋ ਗਈ। ਲੜਾਈ ਹੋ ਕੇ ਮੈਨੂੰ ਘਰੇ ਨਹੀਂ ਦੱਸਿਆ ਗਾ। ਕੈਮਰੇ 20 ਮਿੰਟ ਬੰਦ ਕਰ ਲਏ ਇਹਨੇ ਵੀ।
ਜਦੋਂ ਮੌਤ ਹੋਈ ਕੈਮਰੇ ਬੰਦ ਸੀ?
ਹਾਂਜੀ, ਕੈਮਰੇ ਬੰਦ ਸੀਗੇ। ਉਹਦੇ ਕਿਸੇ ਪਾਸੇ ਚੋਟ ਨਹੀਂ ਲੱਗੀ। ਪਤਾ ਨਹੀਂ ਉਹਨੂੰ ਕਿਵੇਂ ਵੀ ਮਾਰਿਆ, ਉਹਨੂੰ ਪਤਾ ਨਹੀਂ ਲੱਗਾ ਵੀ ਕਿਵੇਂ ਮਾਰਿਆ ਕਿਵੇਂ ਨਹੀਂ। ਪਰ ਮੈਨੂੰ ਕਿਸੇ ਨੇ ਨਹੀਂ ਦੱਸਿਆ ਵੀ ਉਹਦੇ ਵੀ ਆਹ ਗੱਲ ਹੋ ਗਈ ਆ। ਜਾ ਕੇ ਕੀ ਗੱਲ, ਉਹਦੇ ਕੋਈ ਹੈ ਨਹੀਂ ਸੀਗਾ ਪਿਛਲਾ, ਆਪ ਹੀ ਜਾ ਕੇ ਜਮ੍ਹਾਂ ਕਰਾਇਆ ਆ, ਆਪ ਹੀ ਜਾ ਕੇ ਜਮ੍ਹਾਂ ਕਰਾਇਆ। ਮੇਰਾ ਭਤੀਜਾ ਸੀਗਾ, ਮੇਰੇ ਜੇਠ ਦਾ ਮੁੰਡਾ, ਉਹਨੇ ਪੁੱਛਿਆ ਕਿਸੇ ਨੂੰ, ਉਹਨੂੰ ਵੀ ਰਸ਼ਕੇ ਵਾਲੇ ਨੇ ਦੱਸਿਆ ਵਾ ਵੀ ਤੇਰੇ ਐਂ ਕਰਕੇ ਵੀ ਤੇਰੇ ਚਾਚੇ ਨੂੰ ਆਹ ਗੱਲ ਹੋ ਗਈ ਆ। ਕਹਿੰਦਾ ਹੈ ਤੇ ਉਹ ਭੱਜਿਆ ਆ ਤੇ ਉਹਨੇ ਹਸਪਤਾਲ ਜਾ ਕੇ ਵੇਖਿਆ ਤੇ ਉੱਥੇ ਹੈ ਨਾ। ਕਹਿੰਦਾ ਜੇ ਤੂੰ ਰੋਣਾ ਤਾਂ ਤੈਨੂੰ ਕੁਛ ਨਹੀਂ ਦੱਸਣਾ, ਜੇ ਤੂੰ ਰੋਵੇਂਗਾ ਤੇ ਤੈਨੂੰ ਦੱਸ ਦੂੰਗਾ। ਕਹਿੰਦਾ ਤੇ ਹਾਂਜੀ,
ਹੁਣ ਕੀ ਮੰਗ ਕਰਦੇ ਤੁਸੀਂ? ਕੀ ਮੰਗ ਕਰਦੇ ਸਰਕਾਰ ਤੋਂ?
ਮੈਨੂੰ ਤਾਂ ਇਨਸਾਫ ਚਾਹੀਦਾ, ਜਾਂ ਤਾਂ ਉਹਨੂੰ ਵੀ ਬਰੋਬਰ ਮਾਰਨਾ ਚਾਹੀਦਾ ਵਾ। ਕਿਉਂ ਮੈਂ ਮੇਰੇ ਨਾਲ ਇੱਕ ਬਿਰਧ ਬੁੜੀ ਆ, ਮੇਰੀ ਸੱਸ, ਮੇਰੇ ਬੱਚੇ ਪੂਰਾ ਪੂਰਾ ਜਿਹਨੇ ਮੈਂ ਕੀ ਕਰੂੰਗੀ? ਹੋਰ ਮੇਰਾ ਕਮਾਈ ਵਾਲਾ ਇਹੀ ਸੀ ਤੇ ਇਹੀ ਰੁੜ ਗਿਆ ਮੇਰਾ।
ਬਾਕੀ ਮੈਥੋਂ ਸਾਰਾ ਉਹ ਤੋਂ ਭੇਤ ਲੈਂਦਾ ਸੀ।
ਮੇਰਾ ਪੈਲੀ ਦਾ ਭੇਤ, 2 ਕਿੱਲੇ ਪੈਲੀ ਦੇ ਸੀਗੇ ਉਹਦੇ। ਕਹਿੰਦਾ ਸੀ ਤੇਰਾ ਕਰਜ਼ਾ ਉਹ ਮੈਂ ਲਵਾਉਂਗਾ, ਕਰਜ਼ਾ ਲਵਾਉਂਗਾ ਪੈਲੀ ਦਾ, ਉਹਦੇ ਕਾਗਜ਼ ਲੈ ਕੇ ਆ। ਕੀ ਗੱਲ, ਉਹਨੇ ਮੇਰੀ ਪੈਲੀ ਦੇ ਕਾਗਜ਼ ਕਾਹਤੋਂ ਮੰਗਦਾ ਸੀਗਾ? ਜੇ ਉਹ ਮੇਰਾ ਭਗਤ ਦੇ ਦਿੰਦਾ, ਮੈਂ ਤਾਂ ਜਮਾਂ ਹੀ ਰੋੜੇ ਚੁਗਣ ਵਾਲੀ ਹੋ ਜਾਣਾ ਸੀਗਾ।
ਵਾਸੀਆਂ ਵੱਲੋਂ, ਜਥੇਬੰਦੀਆਂ ਵੱਲੋਂ ਇੱਕ ਨੌਜਵਾਨ ਦੀ ਮੌਤ ਨੂੰ ਲੈ ਕੇ ਕੀ ਕਾਰਨ ਆ ਸਾਰਾ?
ਕਾਰਨ ਦੇਖੋ ਜੀ, ਕੱਲ੍ਹ ਦੀ ਮੌਤ ਹੋਈ 1 ਵਜੇ ਦੀ। ਪਹਿਲਾਂ ਤਾਂ ਦਿਨ ਛਿਪ ਤੱਕ ਕਿਸੇ ਪਿੰਡ ਵਾਸੀ ਨੂੰ ਕੋਈ ਇਤਲਾਹ ਹੀ ਨਹੀਂ ਦਿੱਤੀ ਗਈ। ਫਿਰ ਰਾਤ ਉਹ ਜਿਹੜੇ ਦੁਕਾਨ ਵਾਲੇ ਨੇ ਕਤਲ ਕਰਾਇਆ ਤੇ ਕੀਤਾ ਹੈ, ਉਹ ਆਪ ਹੀ ਪਰਚਾ ਕਰਾ ਰਿਹਾ ਦੂਜੇ ਤੇ। ਤੁਸੀਂ ਦੁਕਾਨ ਤੇ ਉਹ ਤਾਂ ਰੌਲਾ ਆਪਦਾ ਤੇ ਦੂਜੇ ਤੇ ਕੱਢ ਰਿਹਾ। ਉਹ ਆਪ ਸਾਡੇ ਬੇਟੇ ਦਾ ਕਤਲ ਕਰਕੇ, ਸਾਡੇ ਭਰਾ ਦਾ ਕਤਲ ਕਰਕੇ ਆਪ ਹੀ ਤੇ ਹੁਣ ਦੂਜੇ ਤੇ ਮੜ ਰਿਹਾ। ਤੇ ਉਹਨੇ ਕੈਮਰੇ ਬੰਦ ਕਾਸ ਤੋਂ ਕੀਤੇ ਗਏ। ਬਾਅਦ ਦੇ ਵਿੱਚ ਜਦੋਂ ਲਾਸ਼ ਉੱਥੋਂ ਬਾਹਰ ਨਿਕਲ ਗਈ, ਫਿਰ ਕੈਮਰੇ ਕਾਸ ਤੋਂ ਚਾਲੂ ਹੋ ਗਏ। ਉਹ ਚੈੱਕ ਕੀਤੇ ਜਾਣ, ਵੇਖਿਆ ਜਾਵੇ ਕੀ ਕਾਰਨ ਕੀ ਹੋਇਆ, ਕੀ ਘਟਨਾ ਵਾਪਰੀ ਆ। ਫਿਰ ਕੱਲ੍ਹ ਦਾ ਇਹ ਹੋਇਆ, ਹਜੇ ਤੱਕ ਕੋਈ ਪਰਚਾ ਦਰਜ ਨਹੀਂ ਹੋਇਆ। ਜੇ ਪ੍ਰਸ਼ਾਸਨ ਨੂੰ ਕਹਿੰਦੇ ਵੀ ਪਰਚਾ ਦਰਜ ਕਰੋ, ਪਰਿਵਾਰ ਵੱਲੋਂ, ਮਾਪਿਆਂ ਵੱਲੋਂ, ਉਹਦੀ ਮਾਂ ਵੱਲੋਂ ਕਰੋ, ਭਰਾ ਵੱਲੋਂ ਕਰੋ, ਪ੍ਰਸ਼ਾਸਨ ਉਹ ਗੱਲ ਤੇ ਨਹੀਂ ਆ ਰਿਹਾ, ਸਾਨੂੰ ਉਲਟਾ ਸੁਝਾਅ ਹੋਰ ਦੇ ਰਿਹਾ।
ਹਜੇ ਤੱਕ ਸਾਨੂੰ ਤਾਂ ਕੋਈ ਰਾਹ ਨਹੀਂ ਪਾ ਰਿਹਾ, ਕਿਸੇ ਗੱਲ ਦਾ ਕੋਈ ਸੋਚ ਨਹੀਂ ਰਹੇ। ਅਸੀਂ ਕੱਲ ਪਰਿਵਾਰ ਦੀ ਕੋਈ ਸੁਣੀ ਨਹੀਂ ਜਾਂਦੀ, ਉਲਟਾ ਕਹਿੰਦਾ ਤੁਸੀਂ 24 ਘੰਟੇ ਸਾਨੂੰ ਦਿਓ, 24 ਘੰਟੇ ਅਸੀਂ ਇਹਦਾ ਹੱਲ ਕਰਾਂਗੇ, ਇਹਦਾ ਆਪ ਪੋਸਟਮਾਰਟਮ ਕਰਾਂਗੇ।
ਜੇਕਰ ਪਰਿਵਾਰ ਦੀ ਨਹੀਂ ਸੁਣੀ ਜਾਂਦੀ ਤਾਂ ਹੁਣ
ਪੋਸਟਮਾਰਟਮ ਐਡੀ ਛੇਤੀ ਕਿਹਾ, ਜੋ ਕੋਈ ਸਹੀ ਆਧਾਰ 'ਤੇ ਪਰਚਾ ਨਹੀਂ ਹੋ ਰਿਹਾ, ਕੋਈ ਕਾਰਵਾਈ ਸਹੀ ਆਧਾਰ 'ਤੇ ਨਹੀਂ ਹੋ ਰਹੀ। ਜਿਹੜਾ ਮੇਨ ਮੁਲਜ਼ਮ ਆ ਉਹ ਤਾਂ ਮਦਈ ਬਣ ਕੇ ਵੇ ਕਿ ਸਾਡਾ
ਜੇ ਪਰਚਾ ਨਹੀਂ ਦਰਜ ਹੁੰਦਾ ਫਿਰ ਅੱਗੇ ਕੀ ਕਰੋਗੇ?
ਅੱਗੇ ਦੇਖੋ ਜੀ, ਜੇ ਨਹੀਂ ਕੋਈ ਕਰਨਗੇ ਫਿਰ ਕੱਲ੍ਹ ਨੂੰ ਅਸੀਂ ਲਾਸ਼ ਰੱਖਾਂਗੇ ਇਸ ਰੋਡ 'ਤੇ, ਵੱਡੇ ਰੋਡ ਹਾਈਵੇ ਜਾਮ ਕਰਾਂਗੇ, ਅਸੀਂ ਹੋਰਾਂ ਜਥੇਬੰਦੀਆਂ ਬੁਲਾਵਾਂਗੇ, ਅੱਗੇ ਵਧਾਂਗੇ। ਜਿੰਨਾ ਚਿਰ ਇਹਦਾ ਸਬੂਤ ਕੋਈ ਸਹੀ ਪਰਚਾ ਨਹੀਂ ਹੋ ਰਿਹਾ, ਉਨਾ ਚਿਰ ਅਸੀਂ ਨਹੀਂ ਹਟਾਂਗੇ।
ਨਾ ਪਰਚਾ ਦਰਜ ਹੋਇਆ, ਜੇ ਹੋਇਆ ਤਾਂ ਕਾਰਵਾਈ ਕੋਈ ਨਹੀਂ ਹੋ ਰਹੀਗੀ। ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ, ਇਸ ਕਰਕੇ ਬੈਠੇ ਹਾਂ।
ਕੀ ਕਿਹੜਾ ਮੁੱਦਾ ਸੀ, ਕੀ ਕਾਰਨ ਸੀ?
ਮੁੱਦਾ ਸੀ ਜੀ, ਮੁੰਡਾ ਕੁਲਜੀਤ ਸਿੰਘ ਇਹ ਦੁਕਾਨ ਤੇ ਲੱਗਾ ਸੀਗਾ, ਨਾਂ ਕੀ ਇਹਨਾਂ ਦਾ ਯਾਰ, ਵਾ ਕੁਲਦੀਪ ਸਿੰਘ, ਕੁਲਦੀਪ ਸਿੰਘ ਮੁੰਡਾ ਲੱਗਾ ਸੀ ਆਲੂ ਵਾਲੀਆਂ ਦੀ ਦੁਕਾਨ ਤੇ, ਟਾਇਰਾਂ ਵਾਲੀ ਤੇ।
ਕੁਲਜੀਤ।
ਆਪ ਹੀ ਇਹਨਾਂ ਨੇ ਲਾਇਆ ਏਕਮ ਵਾਲਿਆਂ ਦੇ ਹਟਾ ਕੇ, ਲਾ ਕੇ ਤੇ 20 ਦਿਨਾਂ ਬਾਅਦ ਉਹਦਾ ਮਰਡਰ ਹੋ ਜਾਂਦਾ, ਕਤਲ ਹੋ ਜਾਂਦਾ। ਉਹ ਕਤਲ ਸਾਨੂੰ ਇਹ ਨਹੀਂ, ਇੱਕ ਬਹੁਤ ਵੱਡੀ ਇਹਦੇ ਮਗਰ ਸਾਜ਼ਿਸ਼ ਆ। 20 ਦਿਨਾਂ ਬਾਅਦ ਇਹ ਮੁੰਡੇ ਦਾ ਇੱਥੇ ਕਤਲ ਹੋ ਜਾਣਾ, ਔਰ ਜਦੋਂ ਕਤਲ ਹੁੰਦਾ ਉਸ ਟਾਈਮ ਦੁਕਾਨ ਦੇ ਕੈਮਰੇ ਬੰਦ ਹੋ ਜਾਣੇ, ਔਰ ਉਸ ਤੋਂ ਬਾਅਦ ਆਪ ਹੀ ਪਰਚਾ ਦਰਜ ਕਰਵਾ ਦੇਣਾ ਦੁਕਾਨਦਾਰ ਵੱਲੋਂ। ਸਾਡੇ ਵੱਲੋਂ ਹਾਲੇ ਤੇ ਪਰਚਾ ਦਰਜ ਨਹੀਂ ਹੋ ਰਿਹਾ, ਮੁੰਡੇ ਦੇ ਲੜਕੇ ਦੇ ਮਾਪਿਆਂ ਵੱਲੋਂ, ਉਹਦੀ ਪਤਨੀ ਵੱਲੋਂ, ਉਹਦੇ ਬੇਟੇ ਵੱਲੋਂ ਕੋਈ ਕਾਰਵਾਈ ਨਹੀਂ ਹੋ ਰਹੀ। ਇਸ ਕਰਕੇ ਅਸੀਂ ਧਰਨਾ ਤੇ ਹੀ ਬੈਠੇ ਹਾਂ, ਕਿਉਂਕਿ ਲੜਕਾ ਨਹੀਂ ਜੀ ਕੀਤਾ, ਨਹੀਂ ਕੀਤਾ ਹਾਲੇ ਤੱਕ ਕੋਈ।
ਦੁਕਾਨਦਾਰ ਨੇ ਨਹੀਂ ਕੀਤਾ ਰਾਬਤਾ ਕਾਇਮ ਪਰਿਵਾਰ ਨਾਲ?
ਉਹ ਵੀ ਹਸਪਤਾਲ 'ਚ ਪਿਆ, ਉਹ ਕਹਿੰਦਾ ਮੈਂ ਫੱਟੜ ਆ। ਹੁਣ ਇਹ ਗੱਲ ਤਾਂ ਇਹ ਆ ਵੀ ਸਾਨੂੰ ਇਸ ਗੱਲ ਦਾ ਵੀ ਪਰਚਾ ਅਸੀਂ ਕਰਾਉਣਾ, ਸਾਡੇ ਲੜਕੇ ਦਾ ਪਰਚਾ ਕੋਈ ਹੋਰ ਕਰਾ ਰਿਹਾ, ਪਤਾ ਨਹੀਂ ਇਹ ਕੀ ਲੈਣ ਦੇਣ ਕਰਨਾ। ਸਾਨੂੰ ਤਾਂ ਕੱਢਿਆ ਬਾਹਰ ਹੀ ਕੱਢਿਆ ਜਾ ਰਿਹਾ, ਸਾਡੀਆਂ ਤਾਂ ਗਵਾਹੀਆਂ ਵੀ ਨਹੀਂ ਹੋ ਰਹੀਆਂ।
ਜਿਹਨੂੰ ਅਸੀਂ ਮੁਲਜ਼ਮ ਮੰਨਦੇ ਆ ਨਾ, ਉਹ ਤਾਂ ਮਦਈ ਬਣਿਆ ਬੈਠਾ ਪਰਚੇ 'ਚ।
ਕੀ ਕਹਿਣਾ ਜੀ ਤੁਹਾਡਾ?
ਜਿਹੜੇ ਬੰਦੇ ਨੂੰ ਅਸੀਂ ਮੁਲਜ਼ਮ ਮੰਨਦੇ ਆ, ਉਹਨੇ ਦਾ ਪਰਚਾ ਕਰਾ ਕੇ ਉਹ ਤਾਂ ਮਦਈ ਬਣ ਗਿਆ।
ਮੰਨਦੇ ਆ ਵੀ ਆਪਦੇ ਵੱਲੋਂ ਹੀ ਇਹ ਕਹਾਣੀ ਰਚੀ ਗਈ ਸੀ?
ਉਸ ਦੁਕਾਨਦਾਰ ਨੇ ਇਹ ਮੁੰਡੇ ਨੂੰ ਸਾਡੇ ਨੂੰ ਕਤਲ ਕੀਤਾ, ਅਸੀਂ ਮੰਨਦੇ ਹਾਂ ਇਸ ਗੱਲ ਨੂੰ। ਉਹਨੇ ਤਾਂ ਹੀ ਕੈਮਰੇ ਬੰਦ ਕੀਤੇ ਆ। 1 ਵਜੇ ਦਾ ਕਤਲ ਕੀਤਾ ਉਹਨੇ ਤੇ ਸਾਨੂੰ ਦਿਨ ਛਿਪੇ ਤੱਕ ਉਹਨੇ ਦੱਸਿਆ ਨਹੀਂਗਾ ਵੀ ਮੁੰਡੇ ਦਾ ਕਤਲ ਹੋ ਗਿਆ। ਰਾਤ ਨੂੰ ਉਹ ਪਰਚਾ ਕਟਾਉਂਦਾ ਆਪਦੇ ਵੱਲੋਂ। ਨੱਕਾ ਸਾਡਾ ਮੁੰਡਾ ਮਾਰਤਾ ਗਾ, ਨੱਕੇ ਹੀ ਪਰਚੇ 'ਚ ਲਿਖਾਤੇ ਆ ਜਿਹੜੇ ਵੀ ਆਹ ਮਾਰਨ ਵਾਲੇ ਆ। ਜਿਹੜਾ ਸਾਡਾ ਮੁਲਜ਼ਮ ਉਹ ਤਾਂ ਮਦਈ ਬਣ ਗਿਆ ਪਰਚੇ 'ਚ, ਸਾਡੇ ਹੱਥ ਬਦਲੇ ਹੈ ਹੀ ਕੁਛ ਨਹੀਂਗਾ।
ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਵੱਲੋਂ ਪਰਚਾ ਦਰਜ ਹੋਵੇ।